ਸਤਿ ਸ਼੍ਰੀ ਅਕਾਲ ਜੀ ਨਮਸਤੇ ਮੈਂ ਥਾਟ ਆਪਣਾ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਦੇ ਵਿਧਾਇਕ ਹਲਕਾ ਸ਼੍ਰੀ ਅਨੰਤਪੁਰ ਸਾਹਿਬ ਅ ਅਸੀਂ ਇਸ ਵਕਤ ਠੀਕ ਬਿਲਕੁਲ ਜਿਹੜਾ ਨੰਗਲ ਦਾ ਨੰਗਲ ਡੈਮ ਹੈ ਉੱਥੇ ਖੜੇ ਆ ਇਸ ਪਾਣੀ ਨੇ ਬਹੁਤ ਤਬਾਹੀ ਮਚਾਈ ਸਾਡੇ ਇਲਾਕੇ ਦੇ ਵਿੱਚ 2023 ਚ ਵੀ ਤੇ ਪਹਿਲਾਂ ਵੀ ਮੈਂ ਅਕਸਰ ਸੋਚਦਾ ਹਾਂ ਤੇ ਜਦੋਂ ਇੱਥੇ ਵਿਚਰਦਾ ਨੰਗਲ ਸ਼ਹਿਰ ਦੇ ਵਿੱਚ ਬਹੁਤ ਸਾਰੇ ਰਿਪੋਰਟਸ ਦੇ ਵਿੱਚ ਇਹ ਕੰਪਲੇਂਟ ਸੀ ਕਿ ਸਾਨੂੰ ਪਾਣੀ ਨਹੀਂ ਮਿਲਦਾ ਪਾਣੀ ਹੈ ਨਹੀਂ ਬਹੁਤ ਸਾਰੇ ਬੋਰ ਕਰਾਇਆ ਕਾਰਪੋਰੇਸ਼ਨ ਮ्युनਿਸਪਲ ਕਾਉਂਸਲ ਨੰਗਲ ਨੇ ਉਹਨਾਂ ਬੋਰਾਂ ਚ ਪਾਣੀ ਨਹੀਂ ਆਇਆ ਤੇ ਜਿੱਥੇ ਜਿੱਥੇ ਪਾਣੀ ਜਾ ਵੀ ਰਿਹਾ ਉਸ ਪਾਣੀ ਦੀ ਕੁਆਲਿਟੀ ਡਿਊ ਟੂ ਐਨ ਐਫ ਐਲ ਪੀ ਐਸ ਸੀ ਵਾਲੀ ਨਾ ਕੰਪਨੀਆਂ ਕਰਕੇ ਇੱਥੇ ਜਿਹੜਾ ਹੈ ਅਨਫਿਟ ਫਾਰ ਜਿਹੜਾ ਗਰਾਊਂਡ ਵਾਟਰ ਹੈ ਅਨਫਿਟ ਫਾਰ ਡਰਿੰਕਿੰਗ ਹੈ ਮੈਂ ਹਮੇਸ਼ਾ ਸੋਚਦਾ ਸੀ ਕਿਵੇਂ ਦਾ ਸਿਸਟਮ ਹੈ ਕਿ ਜਿਸ ਜਿੱਥੋਂ ਸਤਲੁਜ ਪੰਜਾਬ ਚੋਂ ਸ਼ੁਰੂ ਹੁੰਦੀ ਹੈ ਠੀਕ ਹੈ ਇੱਥੋਂ ਇਹਦੇ ਪਿੱਛੇ ਨੰਗਲ ਡੈਮ ਹੈ ਪੂਰਾ ਨੰਗਲ ਲੀਕ ਹੈ ਸਤਲੁਜ ਪੰਜਾਬ ਚੋਂ ਇੱਥੇ ਸ਼ੁਰੂ ਹੁੰਦੀ ਹੈ ਉਹ ਕਿਵੇਂ ਹੋ ਸਕਦਾ ਕਿ ਜਿਸ ਸ਼ਹਿਰ ਚੋਂ ਸਤਲੁਜ ਸ਼ੁਰੂਆਤ ਕਰਦੀ ਹੋਵੇ ਸ਼ੁਰੂ ਹੁੰਦੀ ਹੋਵੇ ਉਸ ਸ਼ਹਿਰ ਦੇ ਵਿੱਚ ਪਾਣੀ ਦੀ ਦਿੱਕਤ ਹੋਵੇ ਕਦੀ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਤੇ ਅਸੀਂ ਪਿਛਲੇ ਡੇਢ ਦੋ ਸਾਲ ਤੋਂ ਲੱਗੇ ਹੋਏ ਸੀ ਪੂਰੇ ਮੰਗਲ ਸ਼ਹਿਰ ਨੂੰ ਰਿਵਰ ਵਾਟਰ ਦੇਣ ਦੇ ਲਈ ਸਤਲੁਜ ਦਾ ਪਾਣੀ ਦੇਣ ਦੇ ਲਈ ਤੇ ਮੈਨੂੰ ਬੜੀ ਖੁਸ਼ੀ ਹੈ ਕਿ 16 ਕਰੋੜ ਰੁਪਏ ਦਾ ਟੈਂਡਰ ਜਿਹੜਾ ਹੈ ਉਹ ਲੱਗ ਚੁੱਕੇ 16 ਕਰੋੜ ਦੇ ਟੈਂਡਰ ਦੇ ਵਿੱਚ ਦੋ ਨਵੇਂ ਜਿਹੜੇ ਵਾਟਰ ਟ੍ਰੀਟਮੈਂਟ ਪਲਾਂਟ ਹੈ ਤੇ ਜਿਹੜੇ ਐਗਜ਼ਿਸਟਿੰਗ 4 ਐਮਐਲਡੀ ਦੇ ਪਲਾਂਟ ਸੀ ਉਹਨਾਂ ਦੀ ਕੈਪੈਸਿਟੀ ਵਧੂਗੀ ਤੇ ਪੂਰੇ ਨੰਗਲ ਸ਼ਹਿਰ ਨੂੰ ਅਗਲੇ 18 ਮਹੀਨਿਆਂ ਦੇ ਵਿੱਚ ਹਰ ਇੱਕ ਘਰ ਨੂੰ ਜਿਹੜਾ ਹੈ ਸਤਲੁਜ ਦਾ ਪਾਣੀ ਇਹ ਸਾਫ਼ ਸੁਥਰਾ ਪਾਣੀ ਇਹ ਪਾਣੀ ਜਿਹੜਾ ਅੱਜ ਸਾਨੂੰ ਮਿਲਣਾ ਚਾਹੀਦਾ ਸੀ ਤੇ ਬਿਲਕੁਲ ਟਾਕਸਿਕ ਫ੍ਰੀ ਵਾਟਰ ਫਿਟ ਫਾਰ ਡਰਿੰਕਿੰਗ ਵਾਟਰ ਇਹ ਪਾਣੀ ਮਿਲੂਗਾ ਜੋ ਸਿੱਧਾ ਪਰਬਤਾਂ ਤੋਂ ਆ ਰਿਹਾ ਪਵਿੱਤਰ ਪਾਣੀ ਹੈ ਸਤਲੁਜ ਦਾ ਉਹ ਮਿਲੂਗਾ ਇਹ ਮੈਨੂੰ ਲੱਗਦਾ ਕਿ ਮੰਗਲ ਸ਼ਹਿਰ ਦੇ ਲਈ ਬਹੁਤ ਵੱਡੀ ਜਿਹੜੀ ਹੈ ਸੋਗਾਤ ਹੈ 16 ਕਰੋੜ ਰੁਪਏ ਦਾ ਟੈਂਡਰ ਲੱਗ ਚੁਕਿਆ ਮੈਂ ਥੱਲੇ ਇਸ ਦੀ ਟੈਂਡਰ ਦੀ ਕਾਪੀ ਵੀ ਪਾ ਦੂੰਗਾ ਇਹ ਮਿਹਨਤ ਹੈ ਸਾਡੀ ਸਾਰੀ ਟੀਮ ਦੀ ਤੇ ਅਗਰ ਇਹ ਵੀ ਸਾਫ਼ ਸਾਬਤ ਹੁੰਦਾ ਕਿ ਪਿਛਲੀਆਂ ਸਰਕਾਰਾਂ ਨੇ ਕਦੀ ਗੌਰ ਹੀ ਨਹੀਂ ਕੀਤਾ ਨਾ ਕਦੀ ਇਸ ਪਾਸੇ ਸੋਚਿਆ ਹੋਊਗਾ ਹੋਰ ਹੀ ਕੰਮਾਂ 'ਚ ਲੱਗੇ ਰਹੇ ਸਾਡੀ ਨੀਅਤ ਸਾਫ਼ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਮੰਗਲ ਸ਼ਹਿਰ ਨੂੰ ਇਹ ਸੋਗਾਤ ਮਿਲਣ ਜਾ ਰਹੀ ਹੈ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਇਹ ਇਸ ਦੇ ਨਾਲ ਨੰਗਲ ਦੀ ਜਿਹੜੀ ਬਹੁਤ ਸਾਰੇ ਅਵਾਰਡ ਹੈ ਸ਼ਹਿਰ ਵਾਸੀ ਬਹੁਤ ਪਰੇਸ਼ਾਨ ਸੀ ਹੁਣ ਉਹਨਾਂ ਨੂੰ ਜਿਹੜਾ ਹੈ ਸਾਫ਼ ਸੁਥਰਾ ਤੇ ਜਿਹੜਾ ਪਾਣੀ ਮਿਲੇਗਾ ਤੇ ਸ਼ੁੱਧ ਪਾਣੀ ਮਿਲੇਗਾ ਧੰਨਵਾਦ ਜੀ ਸ੍ਰੀਕਾਲ ਜੀ ਨਮਸਤੇ ਮੈਂ ਥੋਟ ਆਪਣਾ ਹਰਜੂਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਤਪੁਰ ਸਾਹਿਬ ਅ ਅਸੀਂ ਇਸ ਵਕਤ ਠੀਕ ਬਿਲਕੁਲ ਜਿਹੜਾ ਨੰਗਲ ਦਾ ਨੰਗਲ ਡੈਮ ਹੈ ਉੱਥੇ ਖੜੇ ਆਂ ਅ ਇਸ ਪਾਣੀ ਨੇ ਬਹੁਤ ਤਬਾਹੀ ਮਚਾਈ ਸਾਡੇ ਇਲਾਕੇ ਦੇ ਵਿੱਚ 2023 ਚ ਵੀ ਤੇ ਪਹਿਲਾਂ ਵੀ ਮੈਂ ਅਕਸਰ ਸੋਚਦਾ ਹਾਂ ਤੇ ਜਦੋਂ ਇੱਥੇ ਵਿਚਰਦਾ ਨੰਗਲ ਸ਼ਹਿਰ ਦੇ ਵਿੱਚ ਬਹੁਤ ਸਾਰੇ ਏਵਾਰਡਸ ਦੇ ਵਿੱਚ ਇੱਕ ਕੰਪਲੇਂਟ ਸੀ ਕਿ ਸਾਨੂੰ ਪਾਣੀ ਨਹੀਂ ਮਿਲਦਾ ਪਾਣੀ ਹੈ ਨਹੀਂ ਬਹੁਤ ਸਾਰੇ ਬੋਰ ਕਿਰਾਏ ਕਾਰਪੋਰੇਸ਼ਨ ਮਿਨਿਸਪਲ ਕਾਉਂਸਲ ਨੰਗਲ ਨੇ ਉਹਨਾਂ ਬੋਰਾਂ ਚੋਂ ਪਾਣੀ ਨਹੀਂ ਆਇਆ ਤੇ ਜਿੱਥੇ-ਜਿੱਥੇ ਪਾਣੀ ਜਾ ਵੀ ਰਿਹਾ ਉਸ ਪਾਣੀ ਦੀ ਕੁਆਲਿਟੀ ਡਿਊ ਟੂ ਐਨ ਐਫ ਐਲ ਪੀ ਐਸ ਸੀ ਵਾਲੀ ਨਾ ਕੰਪਨੀਆਂ ਕਰਕੇ ਇੱਥੇ ਜਿਹੜਾ ਹੈ ਅਨਫਿਟ ਫਾਰ ਜਿਹੜਾ ਗਰਾਊਂਡ ਵਾਟਰ ਅਨਫਿਟ ਫਾਰ ਡਰਿੰਕਿੰਗ ਹੈ ਮੈਂ ਹਮੇਸ਼ਾ ਸੋਚਦਾ ਸੀ ਕਿਵੇਂ ਦਾ ਸਿਸਟਮ ਹੈ ਕਿ ਜਿਸ ਜਿੱਥੋਂ ਸਤਲੁਜ ਪੰਜਾਬ ਚੋਂ ਸ਼ੁਰੂ ਹੁੰਦੀ ਹੈ ਠੀਕ ਐਥੋਂ ਇਹਦੇ ਪਿੱਛੇ ਨੰਗਲ ਡੈਮ ਹੈ ਪੂਰਾ ਨੰਗਲ ਲੀਕ ਹੈ ਸਤਲੁਜ ਪੰਜਾਬ ਚੋਂ ਇੱਥੇ ਸ਼ੁਰੂ ਹੁੰਦੀ ਹੈ ਉਹ ਕਿਵੇਂ ਹੋ ਸਕਦਾ ਕਿ ਜਿਸ ਸ਼ਹਿਰ ਚੋਂ ਸਤਲੁ ਸ਼ੁਰੂਆਤ ਕਰਦੀ ਹੋਵੇ ਸ਼ੁਰੂ ਹੁੰਦੀ ਹੋਵੇ ਉਸ ਸ਼ਹਿਰ ਦੇ ਵਿੱਚ ਪਾਣੀ ਦੀ ਦਿੱਕਤ ਹੋਵੇ ਕਦੀ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਤੇ ਅਸੀਂ ਪਿਛਲੇ 1.5-2 ਸਾਲ ਤੋਂ ਲੱਗੇ ਹੋਏ ਸੀ ਪੂਰੇ ਨੰਗਲ ਸ਼ਹਿਰ ਨੂੰ ਰਿਵਰ ਵਾਟਰ ਦੇਣ ਦੇ ਲਈ ਸਤਲੁਜ ਦਾ ਪਾਣੀ ਦੇਣ ਦੇ ਲਈ ਮੈਨੂੰ ਬੜੀ ਖੁਸ਼ੀ ਹੈ ਕਿ 16 ਕਰੋੜ ਰੁਪਏ ਦਾ ਟੈਂਡਰ ਜਿਹੜਾ ਹੈ ਉਹ ਲੱਗ ਚੁੱਕਿਆ ਹੈ 16 ਕਰੋੜ ਦੇ ਟੈਂਡਰ ਦੇ ਵਿੱਚ ਦੋ ਨਵੇਂ ਜਿਹੜੇ ਵਾਟਰ ਟ੍ਰੀਟਮੈਂਟ ਪਲਾਂਟ ਹੈ ਤੇ ਜਿਹੜੇ ਐਗਜ਼ਿਸਟਿੰਗ 4 ਐਮਐਲਡੀ ਦੇ ਪਲਾਂਟ ਸੀ ਉਹਨਾਂ ਦੀ ਕੈਪੈਸਿਟੀ ਵਧੂਗੀ ਤੇ ਪੂਰੇ ਨੰਗਲ ਸ਼ਹਿਰ ਨੂੰ ਅਗਲੇ 18 ਮਹੀਨਿਆਂ ਦੇ ਵਿੱਚ ਹਰ ਇੱਕ ਘਰ ਨੂੰ ਜਿਹੜਾ ਹੈ ਸਤਲੁਜ ਦਾ ਪਾਣੀ ਇਹ ਸਾਫ਼ ਸੁਥਰਾ ਪਾਣੀ ਇਹ ਪਾਣੀ ਜਿਹੜਾ ਅੱਜ ਸਾਨੂੰ ਮਿਲਣਾ ਚਾਹੀਦਾ ਸੀ ਤੇ ਬਿਲਕੁਲ ਟੌਕਸਿਕ ਫ੍ਰੀ ਵਾਟਰ ਫਰ ਡਰਿੰਕਿੰਗ ਵਾਟਰ ਇਹ ਪਾਣੀ ਮਿਲੂਗਾ ਜੋ ਸਿੱਧਾ ਪਰਬਤਾਂ ਤੋਂ ਆ ਰਿਹਾ ਪਵਿੱਤਰ ਪਾਣੀ ਐ ਸਤਲੁਜ ਦਾ ਉਹ ਮਿਲੂਗਾ ਇਹ ਮੈਨੂੰ ਲੱਗਦਾ ਕਿ ਨੰਗਲ ਸ਼ਹਿਰ ਦੇ ਲਈ ਬਹੁਤ ਵੱਡੀ ਜਿਹੜੀ ਹੈ ਸੋਗਾਤ ਹੈ 16 ਕਰੋੜ ਰੁਪਏ ਦਾ ਟੈਂਡਰ ਲੱਗ ਚੁਕਿਆ ਮੈਂ ਥੱਲੇ ਇਸ ਦੀ ਟੈਂਡਰ ਦੀ ਕਾਪੀ ਵੀ ਪਾ ਦੂੰਗਾ ਇਹ ਮਿਹਨਤ ਹੈ ਸਾਡੀ ਸਾਰੀ ਟੀਮ ਦੀ ਤੇ ਅਗਰ ਇਹ ਵੀ ਸਾਫ਼ ਸਾਬਤ ਹੁੰਦਾ ਕਿ ਪਿਛਲੀਆਂ ਸਰਕਾਰਾਂ ਨੇ ਕਦੀ ਗੌਰ ਹੀ ਨਹੀਂ ਕੀਤਾ ਨਾ ਕਦੀ ਇਸ ਪਾਸੇ ਸੋਚਿਆ ਹੋਊਗਾ ਹੋਰ ਹੀ ਕੰਮਾਂ 'ਚ ਲੱਗੇ ਰਹੇ ਸਾਡੀ ਨੀਅਤ ਸਾਫ਼ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਨੰਗਲ ਸ਼ਹਿਰ ਨੂੰ ਇਹ ਸੌਦਾ ਮਿਲਣ ਜਾ ਰਹੀ ਹੈ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਇਹ ਇਸ ਦੇ ਨਾਲ ਨੰਗਲ ਦੀ ਜਿਹੜੀ ਬਹੁਤ ਸਾਰੇ ਅਵਾਰਡ ਹੈ ਸ਼ਹਿਰ ਵਾਸੀ ਬਹੁਤ ਪਰੇਸ਼ਾਨ ਸੀ ਹੁਣ ਉਹਨਾਂ ਨੂੰ ਜਿਹੜਾ ਹੈ ਸਾਫ਼ ਸੁਥਰਾ ਤੇ ਜਿਹੜਾ ਪਾਣੀ ਮਿਲੇਗਾ ਤੇ ਸ਼ੁੱਧ ਪਾਣੀ ਮਿਲੇਗਾ ਧੰਨਵਾਦ ਜੀ